ਰੂਪ ਮੈਨੂੰ ਅੱਜ ਫਗਵਾੜੇ ਕੰਮ ਆ ਕੋਈ ਤੂੰ ਚੱਲ ਮੇਰੇ ਨਾਲ ਤੈਨੂੰ ਜਾਂਦੇ ਜਾਂਦੇ ਤੇਰੇ ਪੇਕੇ ਘਰ ਆਇਆ ਛੱਡ ਦੂੰਗਾ ਤੇ ਵਾਪਸੇ ਤੇ ਤੈਨੂੰ ਸ਼ਾਮ ਨੂੰ ਲੈ ਆਉਂਗਾ ਨਹੀਂ ਜੀ ਤੁਸੀਂ ਜਾਓ ਮੈਨੂੰ ਘਰੇ ਕੰਮ ਆ ਹਾਂ ਦੇਖ ਲਓ ਦਾਦੀ ਪਹਿਲਾਂ ਜਦੋਂ ਵੀ ਕਿਤੇ ਛੁੱਟੀ ਹੁੰਦੀ ਹੋਂਦੀ ਆ ਨਾ ਜਾਂ ਪੇਕੇ ਜਾਣ ਦੀ ਗੱਲ ਵੀ ਹੁੰਨੀ ਛੱਟ ਤਿਆਰ ਹੋ ਜਾਂਦੀ ਸੀ ਤੇ ਜਦੋਂ ਦੀ ਇਹਦੀ ਮੰਮੀ ਪੂਰੀ ਹੋਈ ਆ ਪੇਕੇਆਂ ਦਾ ਤਾਂ ਰਾਈ ਭੁੱਲ ਗਈ ਕੀ ਗੱਲ ਬੀਬੀ ਤਿਆਂ ਲਈ ਪੇਕੇ ਸਿਰਫ ਮਾਵਾ ਨਾਲ ਹੀ ਹੁੰਦੇ ਆ ਹੋਰ ਰਿਸ਼ਤੇ ਨਾਤੇ ਭੈਣ ਭਰਾ ਪਿਓ ਪਰਜਾਈਆਂ ਕੋਈ ਮਾਇਨੇ ਨਹੀਂ ਰੱਖਦੇ ਮਾਂ ਪੁੱਤ ਜੀ ਇੱਕ ਦੂਸਰੇ ਦੀ ਆਪਣੀ ਥਾਂ ਰਿਸ਼ਤੇ ਪਤਨੀ ਲਈ ਘਾਰੇ ਮੂਨੇ ਔਰ ਮਾਂ ਤੇ ਪੇੜੀ ਦਾ ਸਾਰਿਆ ਤਾਂ ਗੁੜਾ ਹੁੰਦਾ ਤੇ ਦੇਖਣ ਨੂੰ ਬਸ਼ੱਕ ਦੋਨੇ ਪੁੱਤ ਪਰੂ ਇੱਕ ਹੁੰਦੀ ਧੀਾਂ ਲਈ ਮਾਵਾ बहुत जरूरी ने पुत क्योंकि जे मां है तो कीए कि दिन हो गए कदगी छेती छेतीड़ा मार लिया कर मेरा जी नहीं लगता जे मां है तो क्या तू ठीक त है धीए देखी मेरे नाल झूठ ना बोली मां है तो कू हजे खादा ही किया तीए ਥੋੜਾ ਹੋਰ ਆਖ ਦੇਖ ਤੇ ਰਮਨ ਪਸੰਦ ਸੁਜੀਆਲਾ ਹਲਵਾ ਬੜਾਇਆ ਮਾਂ ਹੈ ਤੱਕ ਕਹਦੀ ਆ ਬਸ ਐਨੇ ਦਿਨ ਥੋੜਾ ਹੋਰ ਰੁਕ ਜਾਂਦੀ ਪੁੱਤ ਮਾਂ ਹੈ ਤੱਤੀ ਨੂੰ ਇਕੱਲਾ ਕਰ ਵੀੜਾ ਤੇ ਪੀੜੇ ਤੋ ਇਕੱਲੀਆਂ ਇਕੱਲੀਆਂ ਹਵਾਵਾਂ ਵੇਖ ਜਾਣੇ ਮਾਂ ਹੈ ਤੱਤੀ ਨੂੰ ਬੇਕੰਮੀ ਅੱਖਾਂ ਇਕੱਟ ਕੇ ਜੱਫੀ ਪਾਲ ਲਈ ആയിത സാറി ലിയ സർഫ മാ